ਅੱਜ ਸ਼ੂਗਰ ਮਿੱਲ ਨਵਾਂਸ਼ਹਿਰ ਦੇ ਛਪੰਜਵੇਂ ਪਿੜਾਈ ਸੀਜ਼ਨ ਦੀ ਸ਼ੁਰੂਆਤ ਹੋਈ। ਇਸ ਮੌਕੇ ਸ਼੍ਰੀ ਆਖੰਡ ਪਾਠ ਸਾਹਿਬ ਜੀ ਦੇ ਭੋਗ ਪਾ ਕੇ ਸਮੂਹ ਮਿੱਲ ਕਾਮਿਆਂ, ਮਜ਼ਦੂਰਾਂ, ਅਧਿਕਾਰੀਆਂ, ਅਫਸਰਾਂ ਅਤੇ ਕਿਸਾਨ ਭਰਾਵਾਂ ਦੀ ਚੜ੍ਹਦੀ ਕਲਾ ਲਈ ਅਤੇ ਸਾਰਾ ਸੀਜ਼ਨ ਬਿਨਾਂ ਕਿਸੇ ਰੁਕਾਵਟ ਤੋਂ ਸਫਲਤਾਪੂਰਵਕ ਸੰਪੰਨ ਹੋਵੇ, ਇਸ ਲਈ ਅੱਜ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਅਰਦਾਸ ਕਰਦੇ ਹੋਏ ਸਭ ਨੇ ਸ਼ੂਗਰ ਮਿੱਲ ਦੇ ਛਪੰਜਵੇਂ ਪਿੜਾਈ ਸੀਜ਼ਨ ਦੀ ਸ਼ੁਰੂਆਤ ਕੀਤੀ। ਇਸ ਮੌਕੇ ਨਵਾਂਸ਼ਹਿਰ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ, ਨਗਰ ਸੁਧਾਰ ਟਰੱਸਟ ਚੇਅਰਮੈਨ ਸਤਨਾਮ ਸਿੰਘ ਜਲਵਾਹਾ, ਹਲਕਾ ਬੰਗਾ ਤੋਂ ਇੰਚਾਰਜ ਵਾਟਰ ਰਿਸੋਰਸਿਸ ਮੈਨੇਜਮੈਂਟ ਅਤੇ ਡਿਵੈਲਪਮੈਂਟ ਕਾਰਪੋਰੇਸ਼ਨ ਪੰਜਾਬ ਦੇ ਵਾਈਸ ਚੇਅਰਮੈਨ ਕੁਲਜੀਤ ਸਿੰਘ ਸਹਰਹਾਲ ਪਹੁੰਚੇ। ਉਹਨਾਂ ਨੇ media ਨਾਲ ਗੱਲਬਾਤ ਦੌਰਾਨ ਕਿਹਾ ਕਿ ਅੱਜ ਨਵਾਂਸ਼ਹਿਰ ਵਿਖੇ ਸ਼ੂਗਰ ਮਿੱਲ ਦੇ ਛਪੰਜਵੇਂ ਪਿੜਾਈ ਸੀਜ਼ਨ ਦੀ ਸ਼ੁਰੂਆਤ ਹੋਣ ਤੇ ਉਹਨਾਂ ਨੇ ਕਿਸਾਨ ਵੀਰਾਂ ਅਤੇ ਸਮੂਹ ਮਿੱਲ ਦੇ ਕਰਮਚਾਰੀਆਂ ਨੂੰ ਸੀਜ਼ਨ ਦੀ ਸ਼ੁਰੂਆਤ ਮੌਕੇ ਤੇ ਮੁਬਾਰਕਬਾਦ ਦਿੱਤੀ ਅਤੇ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਕਿਸਾਨਾਂ ਦੀ ਖੁਸ਼ਹਾਲੀ ਲਈ ਅਤੇ ਤਰੱਕੀ ਲਈ ਲਗਾਤਾਰ ਕਦਮ ਚੁੱਕ ਰਹੀ ਹੈ। ਇਸੇ ਦੌਰਾਨ ਪੰਜਾਬ ਸਰਕਾਰ ਨੇ ਮੌਜੂਦਾ ਸੀਜ਼ਨ ਲਈ ਗੰਨੇ ਦੇ ਭਾਅ ਵਿੱਚ ਗਿਆਰਾਂ ਰੁਪਏ ਦਾ ਵਾਧਾ ਕਰਕੇ ਤਿੰਨ ਸੌ ਇਕਾਨਵੇਂ ਰੁਪਏ ਕਰ ਦਿੱਤਾ ਹੈ, ਜੋ ਕਿ ਪੂਰੇ ਦੇਸ਼ ਵਿੱਚੋਂ ਸਭ ਤੋਂ ਵੱਧ ਹੈ।
ਜਿਹੜਾ ਛਪੰਜਵੇਂ ਸੀਜ਼ਨ ਦਾ ਜਿਹੜੀ ਪੜਾਈ ਸ਼ੁਰੂ ਕਰਵਾਈ ਗਈ ਹੈ। ਸੋ ਮੇਰੇ ਨਾਲ ਨਵਾਂ ਸ਼ਹਿਰ ਤੋਂ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ, ਬਲਾਚੌਰ ਸੌਰੀ ਬੰਗਾ ਤੋਂ ਹਲਕਾ ਇੰਚਾਰਜ ਕੁਲਜੀਤ ਸਿੰਘ ਸਰਹਾਲ ਜੀ ਤੇ ਸਮਾ- ਸਾਡੀ ਸਮੁੱਚੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਜੀਐਮ ਸਾਹਿਬ, ਸੁਪਰਡੈਂਟ ਸਾਹਿਬ, ਜਿੰਨੇ ਸਾਡੇ ਡਾਇਰੈਕਟਰ ਸਾਹਿਬ ਖੜ੍ਹੇ ਨੇ, ਚੇਅਰਮੈਨ ਸਾਹਿਬ ਔਰ ਜਿੰਨੇ ਸਾਡੇ ਕਿਸਾਨ ਭਰਾ ਨੇ, ਸਾਰਿਆਂ ਦੇ ਸਹਿਯੋਗ ਨਾਲ ਬੋਲੇ ਸੋ ਨਿਹਾਲ ਦਾ ਨਾਅਰਾ ਲਾ ਕੇ ਜਿਹੜਾ ਇੱਥੇ ਅੱਜ ਅਸੀਂ ਇਸ ਮਿਲ ਦੀ ਅ, ਸ਼- ਅ, ਜਿਹੜਾ ਸ਼ੁਰੂਆਤ ਕਰਵਾਈ ਗਈ ਹੈ। ਸੋ ਮੈਂ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ, ਅਸੀਂ ਸਮੁੱਚਾ ਜਿੰਨਾ ਸਾਡਾ ਭਾਈਚਾਰਾ ਖੜਾ, ਅਸੀਂ ਸਾਰੇ ਹੀ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਮਾਲਕ ਇਹ ਜਿਹੜਾ ਪੜਾਈ ਦਾ ਸੀਜ਼ਨ ਆ ਉਹ ਸੁੱਖ ਸਬੀਲੀ ਜਿਹੜਾ ਸੰਪੂਰਨ ਕਰਾਵੇ। ਔਰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਔਰ ਸਾਰਿਆਂ ਨੇ ਇਹੀ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ ਕਿ ਇਹ ਜਿਹੜਾ ਸੀਜ਼ਨ ਆ ਉਹ ਬੜੀ ਸਫਲਤਾਪੂਰਵਕ ਜਿਹੜਾ ਨੇਪਰੇ ਚੜ੍ਹੇ। ਔਰ ਜਿਹੜੀ ਸ਼ਹਿਰ ਵਾਸੀਆਂ ਨੂੰ ਜਿਹੜਾ ਬਿਜਲੀ ਦਾ ਪਲਾਂਟ ਲੱਗਿਆ ਹੋਇਆ, ਕਾਲਖ ਦੀ ਸਮੱਸਿਆ ਆਉਂਦੀ ਸੀ, ਉਹਦੇ ਵਿੱਚ ਵੀ ਬੜਾ ਅ, ਮਿੱਲ ਦੇ ਮੁਲਾਜ਼ਮਾਂ ਨੇ, ਸਾਡੇ ਜੀਐਮ ਸਾਹਿਬ ਨੇ ਤੇ ਜਿਹੜਾ ਜਿੰਨੇ ਪ੍ਰੋਜੈਕਟ ਦੇ ਮੈਨੇਜਰ ਨੇ, ਉਹਨਾਂ ਸਾਰਿਆਂ ਨੇ ਅ, ਬੜੀ ਜਿਹੜੀ ਮਿਹਨਤ ਕੀਤੀ ਆ ਔਰ ਇਹਨਾਂ ਨੇ ਪੂਰਨ ਭਰੋਸਾ ਦਵਾਇਆ ਕਿ ਜਿਹੜਾ ਹੁਣ ਸ਼ਹਿਰ ਵਾਸੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਊਗੀ। ਔਰ ਅਸੀਂ ਫਿਰ ਸਾਰੇ ਸਮੁੱਚੀ ਸਾਡੀ ਟੀਮ ਵੱਲੋਂ ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਜਿੰਨੇ ਇੱਥੇ ਵਰਕਰ ਕੰਮ ਕਰਦੇ ਨੇ, ਜਿੰਨੇ ਮੁਲਾਜ਼ਮ ਕੰਮ ਕਰਦੇ ਨੇ, ਜਿੰਨੇ ਸਾਡੇ ਕਿਸਾਨ ਭਰਾਵਾਂ ਨੇ ਟਰੈਕਟਰ ਟਰਾਲੀਆਂ ਦੇ ਉੱਤੇ ਗੰਨਾ ਲੈ ਕੇ ਆਣਾ, ਮਾਲਕ ਅਕਾਲ ਪੁਰਖ ਸਾਰੇ ਭਰਾਵਾਂ ਨੂੰ ਤੰਦਰੁਸਤੀਆਂ ਬਖਸ਼ੇ, ਅਕਾਲ ਪੁਰਖ ਸਾਰਿਆਂ ਨੂੰ ਅ, ਸਿਹਤਯਾਬ ਕਰੇ ਔਰ ਜਿਹੜਾ ਇਹ ਪੜਾਈ ਦਾ ਸੀਜ਼ਨ ਆ ਸਫਲਤਾਪੂਰਵਕ ਸੰਪੰਨ ਹੋਵੇ।
ਸ਼ੂਗਰ ਮਿੱਲ ਦੇ ਵਿੱਚ ਛਪੰਜਵਾਂ ਪਰਾਈ ਦਾ ਸੀਜ਼ਨ ਜਿਹੜਾ ਸ਼ੁਰੂ ਹੋਇਆ ਆ, ਉਹਦੇ ਲਈ ਮੈਂ ਸਾਰੇ ਸ਼ੂਗਰ ਮਿੱਲ ਦੇ ਮੁਲਾਜ਼ਮਾਂ ਨੂੰ, ਬੋਰਡ ਆਫ ਡਾਇਰੈਕਟਰ ਨੂੰ, ਚੇਅਰਮੈਨ ਸਾਹਿਬ ਨੂੰ, ਸ਼ੂਗਰ ਮਿੱਲ ਦੇ ਜੀਐਮ ਸਾਹਿਬ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਜਿਹੜਾ ਸਾਡੀ ਸਰਕਾਰ ਨੇ ਪੰਜਾਬ ਦਾ ਜਿਹੜਾ ਰੇਟ ਆ ਗੰਨੇ ਦਾ, ਸਾਰੇ ਸੂਬਿਆਂ ਨਾਲੋਂ ਵੱਧ ਰੇਟ ਪੰਜਾਬ ਸਰਕਾਰ ਨੇ ਗਿਆਰਾਂ ਰੁਪਏ ਵਧਾ ਕੇ ਭਗਵੰਤ ਮਾਨ ਜੀ ਨੇ ਇੱਕ ਨਵਾਂ ਕੀਰਤੀਮਾਨ ਸਥਾਪਿਤ ਕੀਤਾ ਆ। ਔਰ ਗੰਨੇ ਦਾ ਸਾਰਾ ਬਕਾਇਆ ਦੇ ਕੇ ਸਾਰੇ ਹੀ ਕਿਸਾਨ ਭਰਾਵਾਂ ਦੇ ਖਾਤਿਆਂ 'ਚ ਪੈਸੇ ਪਾਏ ਆ। ਇਹ ਕੋਈ ਗ੍ਰਾਂਟ ਨਹੀਂ ਆ, ਇਹ ਉਹਨਾਂ ਦੇ ਪੈਸੇ ਦਿੱਤੇ ਆ, ਕੋਈ ਲੋਨ ਨਹੀਂ ਹੋਊਗਾ ਸ਼ੂਗਰ ਮਿੱਲ ਤੇ। ਇਹ ਪਹਿਲੀ ਵਾਰੀ ਹੋਇਆ, ਨਹੀਂ ਤਾਂ ਅੱਗੇ ਗ੍ਰਾਂਟ ਦਾ ਲਫ਼ਜ਼ ਦੇ ਕੇ ਸ਼ੂਗਰ ਮਿੱਲਾਂ ਤੇ ਲੋਨ ਖੜਾ ਕਰ ਦਿੱਤਾ ਜਾਂਦਾ ਸੀ। ਪਰ ਇਸ ਵਾਰ ਜਿਹੜੇ ਇਹ ਪੈਸੇ ਆ ਕਿਸਾਨਾਂ ਦੇ ਖਾਤੇ ਚਲ ਗਏ, ਸ਼ੂਗਰ ਮਿੱਲ ਤੇ ਕੋਈ ਬੋਝ ਨਹੀਂ। ਇਹ ਵੀ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਹੋਇਆ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਉਸ ਅਕਾਲ ਪੁਰਖ ਅੱਗੇ ਇਹੀ ਅਰਦਾਸ ਕਰਦਾ ਕਿ ਇਹ ਸ਼ੂਗਰ ਮਿੱਲ ਦਾ ਸੀਜ਼ਨ ਵਧੀਆ ਚੱਲੇ ਔਰ ਸਾਡੇ ਜਿਹੜਾ ਇਹ ਮਿੱਲ ਵਾ ਹਮੇਸ਼ਾ ਪਹਿਲੇ ਨੰਬਰ ਤੇ ਆਉਂਦੀ ਆ, ਪਹਿਲੇ ਨੰਬਰ ਤੇ ਹੀ ਆਵੇ।
ਬਹੁਤ ਹੀ ਖੁਸ਼ੀ ਭਰਾ ਸਮੇਂ ਪਰ ਸ਼ੂਗਰ ਮਿੱਲ ਦੇ ਪੰਜਵੇਂ ਪੜਾਈ ਦੇ ਸੀਜ਼ਨ ਨੂੰ ਅੱਜ ਸ਼ੁਰੂਆਤ ਕੀਤੀ ਹੈ। ਇਸ ਮੌਕੇ ਤੇ ਮੈਂ ਸਭ ਤੋਂ ਪਹਿਲੇ ਜੀਐਮ ਸਾਹਿਬ ਦਾ, ਸਾਰੇ ਉਹਨਾਂ ਦੇ ਸਟਾਫ ਦਾ ਔਰ ਵਰਕਰ ਸਾਹਿਬਾਨ ਦਾ ਜਿੱਥੇ ਧੰਨਵਾਦ ਕਰਦਾ ਹਾਂ, ਉੱਥੇ ਸਾਰਿਆਂ ਨੂੰ ਵਧਾਈ ਦਿੰਦਾ, ਕਿਸਾਨ ਵੀਰਾਂ ਨੂੰ ਵੀ, ਸਾਰੇ ਮਜ਼ਦੂਰਾਂ ਨੂੰ ਵੀ, ਕਿਉਂਕਿ ਅੱਜ ਬਹੁਤ ਹੀ ਖੁਸ਼ੀ ਭਰਾ ਸਮਾਂ ਹੈ। ਮੇਰੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿੰਨਾ ਵੀ ਜੋ ਪਿਛਲਾ ਬਕਾਇਆ ਸੀ ਕਿਸਾਨਾਂ ਦਾ, ਉਹ ਸਾਰਾ ਹੀ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਪਹਿਲਾਂ ਹੀ ਅਦਾਇਗੀ ਕਰ ਦਿੱਤੀ ਗਈ ਹੈ ਔਰ ਇਸ ਸੀਜ਼ਨ ਦੀ ਵੀ ਸਮੇਂ ਸਿਰ ਕਿਸਾਨਾਂ ਨੂੰ ਅਦਾਇਗੀ ਦਿੱਤੀ ਜਾਵੇਗੀ, ਇਸ ਗੱਲ ਦਾ ਵੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ। ਔਰ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਕਿਸੇ ਕਿਸਮ ਦਾ ਵੀ ਕੋਈ ਬਕਾਇਆ ਨਹੀਂ ਸਰਕਾਰ ਵੱਲੋਂ ਛੱਡਿਆ ਗਿਆ ਔਰ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ। ਇਸ ਮੌਕੇ ਤੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ, ਆਪ ਸਭ ਨੂੰ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਪ੍ਰੈਸ ਦਾ ਵੀ ਧੰਨਵਾਦ ਕਰਦਾ ਹਾਂ ਔਰ ਪਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਅਰਦਾਸ ਕਰਦਾ ਹਾਂ ਕਿ ਇਹ ਸੀਜ਼ਨ ਸਾਰਿਆਂ ਦੇ ਲਈ ਖੁਸ਼ੀਆਂ ਭਰਿਆ ਹੋਵੇ।